ਆਮ ਆਦਮੀ ਪਾਰਟੀ ਸਰਕਾਰ ਨੂੰ ਇੱਕ ਬੇਨਤੀ ਕਰਾਂਗਾ, ਅਪੀਲ ਕਰਾਂਗਾ ਕਿ ਇਹ ਜਿਹੜਾ 12 ਮੈਂਬਰੀ ਜਿਹੜੀ ਕਮੇਟੀ ਬਣਾਈ ਆ, ਇਹਦੇ ਵਿੱਚ ਕ੍ਰਿਸਚਨ ਭਾਈਚਾਰੇ ਨੂੰ ਵੀ ਲਿਆਂਦਾ ਜਾਏ। ਮੈਂ ਵੀਰ ਮਸੀਹ ਸਹੋਤਾ, ਚੇਅਰਮੈਨ ਕ੍ਰਿਸਚਨ ਸਭਾ ਪੰਜਾਬ ਕਲਾਨੌਰ ਤੋਂ, ਔਰ ਮੈਂ ਮੀਡੀਅਮ ਦੇ ਮਾਧਿਅਮ ਦੇ ਰਾਹੀਂ ਆਪ ਤਾਈਂ ਇੱਕ ਮੈਂ ਆਵਾਜ਼ ਪਹੁੰਚਾਉਣੀ ਚਾਹੁੰਦਾ ਔਰ ਮੈਂ ਸਵਾਲ ਵੀ ਪੁੱਛਣਾ ਚਾਹੁੰਦਾ। ਇਹ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਆਮ ਆਦਮੀ ਪਾਰਟੀ ਆ, ਕਿਉਂਕਿ ਇਹ ਹਰੇਕ ਕੌਮ ਨੂੰ ਨਾਲ ਲੈ ਕੇ ਨਹੀਂ ਤੁਰਦੇ। ਇੱਕ ਨਵਾਂ ਨਵਾਂ ਇਹਨਾਂ ਨੇ ਜਿਹੜਾ ਬੇਅਦਬੀ ਦੇ ਮੁੱਦਿਆਂ ਦੇ ਉੱਤੇ 12 ਮੈਂਬਰੀ ਕਮੇਟੀ ਬਣਾਈ ਆ, ਉਹਦੇ ਵਿੱਚ ਕਮੇਟੀ ਦੇ ਵਿੱਚ ਹੋਰ ਧਰਮਾਂ ਦੇ ਲੋਕ ਜਿਹੜੇ ਨੇ ਉਹਨਾਂ ਨੂੰ ਐਡ ਕੀਤਾ ਵਾ, ਪਰ ਕ੍ਰਿਸਚਨ ਕਮਿਊਨਿਟੀ ਨੂੰ ਐਡ ਨਹੀਂ ਕੀਤਾ। ਇਸ ਕਰਕੇ ਮੈਂ ਤੇ ਮੇਰੀ ਟੀਮ ਔਰ ਕ੍ਰਿਸਚਨ ਭਾਈਚਾਰਾ ਪੂਰਾ ਇਸ ਗੱਲ ਦਾ ਵਿਰੋਧ ਕਰਦੇ ਆ, ਕਿਉਂਕਿ ਸਾਨੂੰ ਕ੍ਰਿਸਚਨ ਕਮਿਊਨਿਟੀ ਨੂੰ ਜਗ੍ਹਾ ਜਗ੍ਹਾ ਤੇ ਵੱਖ-ਵੱਖ ਤਰੀਕਿਆਂ ਦੇ ਨਾਲ ਜਿਹੜਾ ਟਾਰਗੇਟ ਕਰਦੇ ਨੇ ਔਰ ਸਾਨੂੰ ਬਣਦਾ ਹੱਕ ਨਹੀਂ ਦਿੰਦੇ। ਕੀ ਅਸੀਂ ਇਸ ਭਾਰਤ ਵਾਸੀ ਨਹੀਂ ਆ? ਕੀ ਅਸੀਂ ਪੰਜਾਬ ਦੇ ਲੋਕ ਨਹੀਂ ਆ? ਜੇ ਸਾਡੀ ਗਿਣਤੀ ਘੱਟ ਆ, ਇਹਦਾ ਮਤਲਬ ਇਹ ਥੋੜ੍ਹੀ ਆ ਕਿ ਮਤਲਬ ਸਾਨੂੰ ਬਿਲਕੁਲ ਅਣਗੌਲਿਆ ਕੀਤਾ ਜਾਏ। ਸਾਡੇ ਪਵਿੱਤਰ ਗ੍ਰੰਥ ਬਾਈਬਲ ਦੀ ਬੇਅਦਬੀ ਹੁੰਦੀ ਆ, ਸਾਡੇ ਧਰਮ ਗ੍ਰੰਥਾਂ ਦੀ ਬੇਅਦਬੀ ਹੁੰਦੀ ਆ, ਕੁਰਾਨ ਰਮਾਇਣ ਦੀ ਬੇਅਦਬੀ ਹੁੰਦੀ ਆ, ਸਾਰਿਆਂ ਦੀ। ਇਹ ਕਿ ਬੜਾ ਵੱਡਾ ਅਫਸੋਸ ਆ ਕਿ ਬੇਅਦਬੀ ਜਿਹੜੀ ਆ ਨਹੀਂ ਹੋਣੀ ਚਾਹੀਦੀ, ਸਾਨੂੰ ਇਸ ਗੱਲ ਦਾ ਦੁੱਖ ਆ। ਪਰ ਨਾਲ ਨਾਲ ਜਦੋਂ ਕ੍ਰਿਸਚਨ ਕਮਿਊਨਿਟੀ ਦੇ ਵਿੱਚ ਪੈ ਕੇ ਅਸੀਂ ਇਹ ਗੱਲ ਦਾ ਕੋਈ ਪ੍ਰਣ ਨਹੀਂ ਕਰਾਂਗੇ, ਅਸੀਂ ਉਹ ਕਮੇਟੀ ਦੇ ਵਿੱਚ ਨਹੀਂ ਜਾਵਾਂਗੇ, ਸਾਡੀ ਕੋਈ ਆਵਾਜ਼ ਕਿਸ ਤਰ੍ਹਾਂ ਸੁਣੇਗਾ? ਇਸ ਕਰਕੇ ਅਸੀਂ ਇਸ ਗੱਲ ਦਾ ਵਿਰੋਧ ਕਰਦੇ ਹਾਂ ਕਿ ਜਿਹੜੀ 12 ਮੈਂਬਰੀ ਕਮੇਟੀ ਬਣਾਈ ਹੈ ਭਗਵੰਤ ਮਾਨ ਨੇ, ਜਿਹੜਾ ਬਿੱਲ ਪਾਸ ਕੀਤਾ ਵਾ, ਇਹ ਮੰਦਭਾਗਾ ਵਾ, ਸ਼ਲਾਘਾਯੋਗ ਨਹੀਂ ਆ। ਅਸੀਂ ਇਸ ਬਿੱਲ ਦੀ ਨਿੰਦਿਆ ਕਰਦੇ ਹਾਂ। ਜਿੰਨਾ ਚਿਰ ਕ੍ਰਿਸਚਨ ਕਮਿਊਨਿਟੀ ਦੇ ਮੈਂਬਰਾਂ ਨੂੰ ਵਿੱਚ ਨਹੀਂ ਲਿਆ ਜਾਂਦਾ, ਓਨਾ ਚਿਰ ਕ੍ਰਿਸਚਨ ਕਮਿਊਨਿਟੀ ਜਿਹੜੀ ਆ ਇਸ ਬਿੱਲ ਦੀ ਜਿਹੜੀ ਇਸ ਮੁੱਦੇ ਦਾ ਜਿਹੜਾ ਬੇਅਦਬੀ ਦੇ ਜਿਹੜੀ ਇਹਨਾਂ ਨੇ 12 ਮੈਂਬਰੀ ਕਮੇਟੀ ਬਣਾਈ ਹੈ, ਅਸੀਂ ਇਹ ਤੋਂ ਖੁਸ਼ ਨਹੀਂ ਆ, ਸੰਤੁਸ਼ਟ ਨਹੀਂ ਆ। ਔਰ ਮੈਂ ਚਾਹੁੰਦਾ ਕਿ ਜਲਦ ਤੋਂ ਜਲਦ ਇਸ ਬਿੱਲ ਦੇ ਵਿੱਚ, ਇਸ ਕਮੇਟੀ ਦੇ ਵਿੱਚ ਸੋਧ ਕੀਤੀ ਜਾਏ ਔਰ ਕ੍ਰਿਸਚਨ ਭਾਈਚਾਰੇ ਨੂੰ ਬਣਦਾ ਜਿਹੜਾ ਉਹਨਾਂ ਦਾ ਮਾਨ ਸਨਮਾਨ ਉਹ ਦਿੱਤਾ ਜਾਏ, ਔਰ ਤਾਂ ਕਿ ਅਸੀਂ ਵੀ ਇਹਨਾਂ ਮੈਂਬਰਾਂ ਦੇ ਨਾਲ, ਕਿਉਂਕਿ ਕ੍ਰਿਸਚਨ, ਸਿੱਖ, ਹਿੰਦੂ, ਮੁਸਲਮ ਸਾਰੇ ਭਾਈਚਾਰਾ ਇਕੱਠਾ ਹੈ, ਸਾਰੇ ਬਹਿ ਕੇ ਇੱਕ ਜਗ੍ਹਾ ਪਲੇਟਫਾਰਮ ਤੇ ਗੱਲਬਾਤ ਕਰਾਂਗੇ ਜਦੋਂ ਕੋਈ ਬੇਅਦਬੀ ਹੁੰਦੀ ਆ, ਔਰ ਸਾਰੇ ਇੱਕ ਦੂਸਰੇ ਧਰਮ ਦੇ ਨਾਲ ਅਸੀਂ ਜੁੜੇ ਆ ਔਰ ਜੁੜ ਕੇ ਰਹਿਣਾ ਵਾ, ਕਿਉਂਕਿ ਸਾਡੇ ਨਾਲ ਇਹ ਵੱਖਵਾਦ ਜਿਹੜਾ ਵਾ ਇਹ ਕੰਮ ਕੀਤਾ ਜਾਂਦਾ ਵਾ, ਇਹ ਨਹੀਂ ਹੋਣਾ ਚਾਹੀਦਾ। ਔਰ ਮੈਂ ਇਸ ਮਾਧਿਅਮ ਰਾਹੀਂ ਭਗਵੰਤ ਮਾਨ ਤੋੜੀ ਵੀ ਆਵਾਜ਼ ਪਹੁੰਚਾਉਣੀ ਚਾਹੁੰਦਾ ਕਿ ਕ੍ਰਿਸਚਨ ਕਮਿਊਨਿਟੀ ਦੇ ਜਿਹੜੇ ਮੈਂਬਰਾਂ ਨੂੰ, ਜਿਹੜੇ ਲਾਇਕ ਨੇ, ਉਸ ਜਗ੍ਹਾ ਤੇ ਬੈਠ ਸਕਦੇ ਨੇ, ਜਿਹੜੇ ਸਿਆਣੇ ਲੋਕ ਨੇ, ਉਹਨਾਂ ਨੂੰ ਲੈ ਕੇ ਔਰ ਉਹਨਾਂ ਦੇ ਵਿੱਚ ਸ਼ਾਮਲ ਕੀਤਾ ਜਾਏ, ਤਾਂ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਜਿਹੜੀ ਬੇਅਦਬੀ ਹੋਏਗੀ, ਉਹਦੇ ਉੱਤੇ ਬਹਿ ਕੇ ਅਸੀਂ ਵੀ ਆਪਣਾ ਪੱਖ ਰੱਖ ਸਕੀਏ।